ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਵਧੀਆ ਪੁਲਿਸ ਜਾਣਕਾਰੀ ਦੇਣ ਡਈ ਆ। ਆਲਾ ਅਧਿਕਾਰੀ ਵੀ ਬੋਲਣ ਡਿਆ ਵੀ ਦੋ ਵਾਹਨ ਨਹੀਂ ਬੱਚਾ ਚਲਾ ਸਕਦਾ, ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਬੱਚਾ ਨਹੀਂ ਚਲਾ ਸਕਦਾ। ਵਧੀਆ ਗੱਲ, ਪਰ ਦੱਸਣਾ ਇਹ ਚਾਹੀਦਾ ਸੀ ਬੱਚਿਆਂ ਨੂੰ ਵੀ ਕੋਈ ਬੱਚਾ ਨਸ਼ਾ ਨਹੀਂ ਕਰ ਸਕਦਾ, ਨਸ਼ੇ ਤੋਂ ਵੀ ਅਵੇਅਰ ਕਰਨਾ ਚਾਹੀਦਾ ਸੀ। ਚਲੋ ਜਿੱਥੇ ਤੁਸੀਂ ਵਾਹਨਾਂ ਤੋਂ ਰੋਕਦੇ ਹੋ, ਉੱਥੋਂ ਇੱਕ ਅੱਧਾ ਜਣਾ ਇਹ ਵੀ ਬੋਲ ਦਿਆ ਕਰੋ ਵੀ ਪੁੱਤ ਨਸ਼ੇ ਤੋਂ ਵੀ ਰੁਕੋ। ਕਾਨੂੰਨ ਬਣ ਜਾਂਦੇ ਆ ਪਰ ਕਾਨੂੰਨਾਂ ਦੀ ਪਾਲਣਾ ਨਹੀਂ ਹੁੰਦੀ। ਇਸ ਕਰਕੇ ਕਿਉਂਕਿ ਗੁਨਾਹ ਕਰਕੇ ਹਰ ਕੋਈ ਬਚ ਜਾਂਦਾ ਏ, ਤੇ ਇਹ ਗੱਲ ਪਹਿਲੋਂ ਸੋਚਿਆ ਕਰੋ ਵੀ ਗੁਨਾਹ ਹੋਣ ਹੀ ਨਾ। ਇਸ ਕਰਕੇ ਨਸ਼ਾ ਵੀ ਇੱਕ ਗੁਨਾਹ ਏ, ਨਸ਼ੇ ਉੱਤੇ ਠੱਲ੍ਹ ਪਾਉਣੀ ਚਾਹੀਦੀ, ਨਾ ਕਿ ਵਾਹਨ ਉੱਤੇ। ਵਾਹਨ ਹੁਣ ਜਿਨ੍ਹਾਂ ਦੇ ਬੰਦੇ ਮੰਨ ਲਓ ਅਮਲੀ ਸ਼ਮਲੀ ਆ, ਨਹੀਂ ਉਹ ਕਿਤੇ ਖੜਨ ਜੋਗੇ, ਉਹ ਆਪਣੇ ਪੁੱਤਾਂ ਦੇ ਨਾਲ ਕਿਤੇ ਨਾ ਕਿਤੇ ਚਲ ਜਾਂਦੀਆਂ ਸੀ ਵਿਚਾਰੀਆਂ। ਜਿਨ੍ਹਾਂ ਦੇ ਬੰਦੇ ਨਹੀਂ ਹੈਗੇ, ਉਹਨਾਂ ਨੂੰ ਹੁੰਦਾ ਸੀ ਵੀ ਚਲੋ ਮੇਰਾ ਪੁੱਤ ਮੈਨੂੰ ਕਿਤੇ ਨਾ ਕਿਤੇ ਲੈ ਜਾਊਗਾ, ਮੈਨੂੰ ਕਿਤੇ ਨਾ ਕਿਤੇ ਕਿਸੇ ਦੇ ਕੋਈ ਮਰਗ ਹੋ ਗਏ, ਕਿਸੇ ਦਾ ਕੋਈ ਪ੍ਰੋਗਰਾਮ ਹੋ ਗਿਆ, ਉੱਥੇ ਉਹ ਮਾਂ ਪੁੱਤ ਚਲ ਜਾਂਦੇ ਸੀ। ਹੁਣ ਉਹ ਵਿਚਾਰੀ ਕਿਸੇ ਦੇ ਲੇਡੀਜ਼ ਤਰਲੇ ਕੱਢਿਆ ਕਰੂਗੀ, ਫੇਰ ਉਹਨੂੰ ਕੋਈ ਗੁਰਦੁਆਰੇ ਜਾਂ ਉਹਨੂੰ ਕਿਸੇ ਰਿਸ਼ਤੇਦਾਰ ਕੋਲ ਖੜੂਗਾ, ਉਹ ਵੀ ਲੋਕਾਂ ਦੀਆਂ ਗੱਲਾਂ ਸੁਣੂਗੀ ਪਹਿਲੋਂ ਵੀ ਇਹ ਆਪ ਤੇ ਨਖਾਫਣੀ ਰੰਡੀ ਆ ਤੇ ਹੁਣ ਇਹਨੇ ਸਾਡਾ ਬੰਦਾ ਸਾਂਭ ਲਿਆ। ਇਸ ਕਰਕੇ ਕਾਨੂੰਨ ਬਣਾਉਣ ਲੱਗਿਆ ਥੋੜ੍ਹਾ ਬਹੁਤਾ ਸੋਚ ਕੇ, ਥੋੜ੍ਹੀ ਬਹੁਤੀ ਛੂਟ ਦੇ ਕੇ ਫਿਰ ਕਾਨੂੰਨ ਬਣਾਉਣੇ ਚਾਹੀਦੇ। ਜੇ ਕਾਨੂੰਨ ਬਣਾਉਣਾ ਤੇ ਨਸ਼ੇ ਦੇ ਖਿਲਾਫ ਬਣਾਓ, ਸਖਤ ਤੋਂ ਸਖਤ ਕਾਨੂੰਨ ਬਣਾਓ, ਫਾਂਸੀ ਤੱਕ ਦੀ ਸਜ਼ਾ ਦੀ ਸਜ਼ਾ ਦਿਓ ਵੀ ਜੇ ਕਿਸੇ ਪੁਲਿਸ ਵਾਲੇ ਕੋਲੋਂ ਜਾਂ ਕਿਸੇ ਸਾਡੇ ਮੁਲਾਜ਼ਮ ਕੋਲੋਂ ਜਾਂ ਕਿਸੇ ਬੁੱਢੀ ਕੋਲੋਂ ਜਾਂ ਕਿਸੇ ਬੰਦੇ ਕੋਲੋਂ ਜਾਂ ਕਿਸੇ ਕੁੜੀ ਕੋਲੋਂ ਨਸ਼ਾ ਫੜਿਆ ਜਾਂਦਾ, ਸਖਤ ਤੋਂ ਸਖਤ ਕਾਰਵਾਈ ਹੋਊਗੀ। ਕਾਨੂੰਨ ਉਹ ਬਣਾਇਆ ਕਰੋ ਜਿਨ੍ਹਾਂ ਵਿੱਚ ਲੋਕਾਂ ਨੂੰ ਤੰਗੀ ਨਾ ਹੋਵੇ ਤੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣ ਜਿਨ੍ਹਾਂ ਨੇ ਨਸ਼ਾ ਵੇਚ-ਵੇਚ ਕੇ ਬਣਾਈਆਂ ਏ, ਜਾਂ ਜਿਹੜੇ ਨਸ਼ੇ ਤੋਂ ਹੀ ਜਿਨ੍ਹਾਂ ਦੇ ਕਾਰੋਬਾਰ ਚੱਲਣ ਡਏ, ਵੱਡੇ ਵੱਡੇ, ਬੜੀਆਂ ਬੜੀਆਂ ਗੱਡੀਆਂ ਵਿੱਚ ਘੁੰਮਣ ਡਏ ਆ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਸੀ, ਨਾ ਕਿ ਦੋ ਪਹੀਆ ਵਾਹਨ, ਚਾਰ ਪਹੀਆ ਵਾਹਨ ਦੇ ਉੱਤੇ ਹੋਣੀ ਚਾਹੀਦੀ। ਚਲੋ ਵਧੀਆ ਗੱਲ ਆ, ਕੋਈ ਮਜਬੂਰੀ ਮਾਰਿਆ ਚਲਾਉਂਦਾ, ਕੋਈ ਖੁਸ਼ੀ ਦੇ ਵਿੱਚ ਚਲਾਉਂਦਾ। ਮੈਂ ਵੀ ਕਹਿੰਦੀ ਹਾਂ ਬੱਚਿਆਂ ਵਾਸਤੇ ਬੜੀ ਵਧੀਆ ਗੱਲ ਆ, ਚਲੋ ਜੇ ਇਹ ਕਾਨੂੰਨ ਪਾਸ ਹੋਇਆ, ਪਰ ਹੁਣ ਉਹਨਾਂ ਵਿਚਾਰੀਆਂ ਜਨਾਨੀਆਂ ਦਾ ਕੀ ਕਸੂਰ ਹੈ ਜਿਹੜੀਆਂ।